ਕਿ ਜਿਹੜੀ ਵਿਕਾਸ ਦੀ ਗੱਡੀ ਜਿਹੜੀ ਹੈ ਪੰਜਾਬ ਦੀ, ਉਹਨੂੰ ਹੋਰ ਸਪੀਡ ਤੇ ਚਲਾਉਣਾ ਹੈ। ਤੁਸੀਂ ਪਹਿਲਾਂ ਵੀ ਬਹੁਤ ਸਾਰਾ ਪਿਆਰ ਦਿੱਤਾ 2022 ਚ ਡਾਕਟਰ ਕਸ਼ਮੀਰ ਸਿੰਘ ਸੋਹਲ ਸਾਹਿਬ ਸਵਰਗਵਾਸੀ, ਜਿਨ੍ਹਾਂ ਨੂੰ ਤੁਸੀਂ ਜਿਤਾ ਕੇ ਭੇਜਿਆ, ਪਰ ਪਰਮਾਤਮਾ ਦਾ ਭਾਣਾ ਸਭ ਨੂੰ ਮੰਨਣਾ ਪੈਂਦਾ ਹੈ। ਉਹ ਅਕਾਲ ਚਲਾਣਾ ਕਰ ਗਏ ਤਾਂ ਇਹ ਇਲੈਕਸ਼ਨ ਜਿਹੜੀ ਆਈ ਹੈ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਜਿਹੜੀ ਵਿਛੜੀ ਆਤਮਾ ਹੈ ਉਹਨੂੰ ਚਰਨਾਂ 'ਚ ਨਿਵਾਸ ਦੇਵੇ। ਸੋ ਵੀਰੋ, ਮੈਂ ਪਿੰਡਾਂ 'ਚ ਵੀ ਗਿਆ, ਬਹੁਤ ਸਾਰੇ ਪਿੰਡਾਂ 'ਚ ਗਿਆ। ਅੱਜ ਮੈਂ ਤੁਹਾਡੇ ਕੋਲੇ ਸ਼ਹਿਰ 'ਚ ਆਇਆ, ਇਹੀ ਮਾਹੌਲ, ਇਹੀ ਜਜ਼ਬਾ, ਇਹੀ ਜੋਸ਼ ਪਿੰਡਾਂ 'ਚ ਹੈ। ਤੇ ਅੱਜ 6 ਤਰੀਕ ਹੋ ਗਈ, 5 ਦਿਨ ਰਹਿ ਗਏ, ਬਸ 5 ਦਿਨ ਹੋਰ ਤੁਸੀਂ ਇਸ ਇਲਾਕੇ ਤੇ ਨਾਮ ਲਾ ਦਿਓ। ਔਰ ਇਹ ਇਲਾਕਾ ਬੜਾ ਝੱਖੜ, ਬੜੇ ਹਨੇਰੀਆਂ ਝੁੱਲੀਆਂ ਇਸ ਇਲਾਕੇ ਤੇ, ਪੜ੍ਹਾਈ ਪੱਖੋਂ ਪਿੱਛੇ ਰਹਿ ਗਏ। ਇੱਥੇ ਕੋਈ ਪਹਿਲਾਂ ਮਾਸਟਰ, ਕੋਈ ਡਾਕਟਰ ਆਉਣ ਨੂੰ ਤਿਆਰ ਨਹੀਂ ਹੁੰਦਾ ਸੀ, ਬਦਲੀ ਕਰਾ ਜਾਂਦੇ ਸੀ ਜੇ ਆਉਂਦੇ ਸੀ। ਪਰ ਅਸੀਂ ਹੁਣ ਇੱਕ ਕਾਨੂੰਨ ਜਿਹੜਾ ਉਹ ਲੈ ਕੇ ਆਏ ਆ, ਜਿਹਦੇ ਅੰਤਰਗਤ ਜਿਹੜੇ ਡਾਕਟਰ ਨੇ ਜਦੋਂ ਉਹ ਪੜ੍ਹਾਈ ਕਰਨਗੇ ਪੰਜਾਬ ਸਰਕਾਰ ਦੇ ਮੈਡੀਕਲ ਕਾਲਜਾਂ ਦੇ ਵਿੱਚ, ਤਾਂ ਉਹਨਾਂ ਨਾਲ ਇੱਕ ਐਗਰੀਮੈਂਟ ਹੋਊਗਾ ਕਿ ਤੁਹਾਨੂੰ ਡਾਕਟਰ ਬਣਨ ਤੋਂ ਬਾਅਦ ਘੱਟੋ ਘੱਟ 2 ਸਾਲ ਬਾਰਡਰ ਏਰੀਏ ਦੇ ਪਿੰਡਾਂ 'ਚ, ਬਾਰਡਰ ਏਰੀਏ ਦੇ ਕਸਬਿਆਂ 'ਚ ਲਾਉਣੇ ਪੈਣਗੇ। ਉਹਨਾਂ ਨੂੰ ਭੱਤਾ ਵੀ ਵੱਧ ਦੇਵਾਂਗੇ, ਤਨਖਾਹ ਵੀ ਵੱਧ ਦੇਵਾਂਗੇ, ਪਰ ਇਹ ਇਸ ਤਰ੍ਹਾਂ ਕਿ ਇਸ ਇਲਾਕੇ ਨੂੰ ਅਸੀਂ ਸੁੰਨਾ ਨਹੀਂ ਛੱਡਣਾ, ਲਾਵਾਰਿਸ ਨਹੀਂ ਛੱਡਣਾ। ਬੱਚਿਆਂ ਨੂੰ ਪੜ੍ਹਾਉਣਾ ਹੈ, ਸਕੂਲਾਂ ਦਾ ਕਾਇਆ ਪਲਟ ਹੋ ਰਿਹਾ ਹੈ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਪਿੰਡਾਂ ਦੇ ਸਕੂਲਾਂ ਦੇ ਵਿੱਚ ਬਹੁਤ ਕਮਾਲ ਦਾ ਇਨਫਰਾਸਟ੍ਰਕਚਰ ਆ ਰਿਹਾ ਹੈ ਔਰ ਬੱਚੇ ਜਿਹੜੇ ਨੇ ਪ੍ਰਾਈਵੇਟਾਂ ਚੋਂ ਹਟਾ ਕੇ ਸਰਕਾਰੀਆਂ 'ਚ ਦਾਖਲਾ ਦਵਾਇਆ ਜਾ ਰਿਹਾ ਉਹਨਾਂ ਦੇ ਮਾਪਿਆਂ ਵੱਲੋਂ। ਇਸੇ ਤਰ੍ਹਾਂ ਹੀ ਆਮ ਆਦਮੀ ਕਲੀਨਿਕ ਤੇ ਹਸਪਤਾਲਾਂ ਦਾ ਕਾਇਆ ਪਲਟ ਹੋ ਰਿਹਾ, ਬਜ਼ੁਰਗਾਂ ਦਾ ਇਲਾਜ ਕਰਾ ਰਹੇ ਹਾਂ। ਇਸੇ ਤਰ੍ਹਾਂ ਹੀ ਨੌਕਰੀਆਂ ਦੇ ਰਹੇ ਹਾਂ, 56,856 ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਰਾ, ਜੋ ਮਰਜ਼ੀ ਮੰਨੋ, ਮੈਂ ਤੁਹਾਡੇ ਸਾਹਮਣੇ ਖੜਾ, 56,856 ਨੌਕਰੀਆਂ ਦੇ ਕੇ। ਕੋਈ ਕੈਸ਼ ਨਹੀਂ, ਕੋਈ ਫਰਮਾਇਸ਼ ਨਹੀਂ, ਨੋ ਕੈਸ਼ ਨੋ ਫਰਮਾਇਸ਼, ਬਸ ਨੰਬਰ ਆ ਗਏ ਤਾਂ ਪੰਜਾਬ ਸਰਕਾਰ ਤੁਹਾਨੂੰ ਨੌਕਰੀ ਦੇਊਗੀ। ਮੈਂ ਪਿੰਡਾਂ 'ਚ ਗਿਆ, ਮੈਨੂੰ ਨਹੀਂ ਪਤਾ ਹੁੰਦਾ ਸੀ, ਪਿੰਡਾਂ ਵਾਲੇ ਆਪ ਦੱਸਦੇ ਸਾਡੇ ਪਿੰਡ 10 ਨੌਕਰੀਆਂ ਮਿਲ ਗਈਆਂ। ਤੁਸੀਂ ਜਾ ਆਇਓ ਕੋਟ ਧਰਮਚੰਦ ਕਲਾਂ, ਕੋਟ ਧਰਮਚੰਦ ਕਲਾਂ ਜਾ ਆਇਓ, 10 ਨੌਕਰੀਆਂ ਇੱਕੋ ਪਿੰਡ 'ਚ ਮਿਲੀਆਂ ਨੇ। ਤੁਸੀਂ ਜਾ ਆਇਓ ਛੀਨਾ, ਛੀਨਾ ਬਿਧੀ ਚੰਦ ਪਿੰਡ ਜਾ ਆਇਓ, ਇੱਕੋ ਪਿੰਡ ਦੇ ਵਿੱਚ 7 ਨੌਕਰੀਆਂ ਮਿਲੀਆਂ ਨੇ, ਪਿੰਡ ਦੇ ਲੋਕਾਂ ਨੇ ਮੈਨੂੰ ਦੱਸਿਆ। ਸੋ ਵੀਰੋ, 2200 ਨੌਕਰੀਆਂ ਕੱਲ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਨਿਯੁਕਤੀ ਪੱਤਰ ਵੰਡਣੇ ਨੇ। ਬਿਜਲੀ ਬੋਰਡ ਦੇ ਵਿੱਚ 2200 ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਰਹੇ ਹਾਂ।
ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲ ਜਾਣ, ਬੱਚਿਆਂ ਨੂੰ ਪੜ੍ਹਾਈ ਮਿਲ ਜੇ, ਬਜ਼ੁਰਗਾਂ ਨੂੰ ਦਵਾਈ ਮਿਲ ਜੇ, ਕਿਸਾਨਾਂ ਨੂੰ ਬਿਜਲੀ ਮਿਲ ਜੇ, ਪਾਣੀ ਮਿਲ ਜੇ ਤੇ ਨਾਲ ਫਸਲਾਂ ਦੇ ਭਾਅ ਮਿਲ ਜਾਣ, ਮਜ਼ਦੂਰਾਂ ਨੂੰ ਟਾਈਮ ਤੇ ਨਰੇਗਾ ਵਾਲਿਆਂ ਨੂੰ ਜਾਂ ਦੂਜਿਆਂ ਨੂੰ ਦਿਹਾੜੀ ਮਿਲ ਜੇ, ਸੜਕਾਂ ਬਣ ਜਾਣ, ਟੋਬੇ ਛੱਪੜਾਂ ਦਾ ਗੰਦ ਕੱਢਿਆ ਜਾਵੇ ਤੇ ਗਰਾਊਂਡ ਬਣ ਜਾਣ। ਇਹ ਸਾਡੀਆਂ ਪ੍ਰਾਇਓਰਟੀਆਂ ਨੇ ਜੀ, ਇਹ ਸਾਡੀ ਪਹਿਲ ਦੀ ਲਿਸਟ ਤੇ ਨੇ। ਇੱਕ ਗੱਲ ਸੋਚ ਲਿਓ ਤਰਨ ਤਾਰਨ ਵਾਲਿਓ, ਆ ਮੀਡੀਆ ਖੜਾ, ਮੈਂ ਇਹਨਾਂ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਚੁਆਇਸ ਤੁਹਾਡੀ ਹੈ, ਤੁਹਾਡੇ ਕੋਲੇ ਚੁਣਨ ਦਾ ਟਾਈਮ ਹੈ। 11 ਤਰੀਕ ਨੂੰ, 11 ਤਰੀਕ ਨੂੰ ਜੇ ਕਾਂਗਰਸ ਜਾਂ ਅਕਾਲੀ ਦਲ ਵਾਲਿਆਂ ਦਾ ਬਟਨ ਦੱਬੋਗੇ ਤਾਂ ਤੁਹਾਡੇ ਕਸਬਿਆਂ 'ਚ, ਤੁਹਾਡੇ ਵਾਰਡਾਂ 'ਚ, ਤੁਹਾਡੇ ਪਿੰਡਾਂ 'ਚ ਲੜਾਈ ਆਊਗੀ। ਜੇ ਉਹਨਾਂ ਵਾਲਾ ਬਟਨ ਦੱਬੋਗੇ ਤਾਂ ਤੁਹਾਡੇ ਘਰਾਂ 'ਚ, ਤੁਹਾਡੇ ਪਿੰਡਾਂ 'ਚ, ਤੁਹਾਡੇ ਵਾਰਡਾਂ 'ਚ ਲੜਾਈ ਆਊਗੀ। ਤੇ ਜੇ 3 ਨੰਬਰ ਬਟਨ ਝਾੜੂ ਵਾਲਾ ਦੱਬੋਗੇ, ਤੁਹਾਡੇ ਪਿੰਡਾਂ, ਤੁਹਾਡੇ ਕਸਬਿਆਂ 'ਚ ਪੜ੍ਹਾਈ ਆਊਗੀ। ਚੁਣ ਲਿਓ ਕੀ ਚੁਣਨਾ, ਲੜਾਈ ਚੁਣਨੀ ਹੈ ਜਾਂ ਪੜ੍ਹਾਈ ਚੁਣਨੀ ਹੈ? ਲੜਾਈ ਬਹੁਤ ਹੋ ਗਈ ਜੀ, ਬੜੇ ਪਰਚੇ ਪੈ ਲਏ, ਬੜੀਆਂ ਜੇਲ੍ਹਾਂ ਥਾਣਿਆਂ ਤੇ ਜਾਏ। ਆਓ ਆਪਾਂ ਅਗਲੀਆਂ ਪੀੜ੍ਹੀਆਂ ਨੂੰ ਕੁਝ ਛੱਡ ਕੇ ਜਾਈਏ, ਅਗਲੀਆਂ ਪੀੜ੍ਹੀਆਂ ਨੂੰ ਕੋਈ ਆਪਾਂ ਤਰੱਕੀਆਂ ਦੇ ਰਾਹ ਛੱਡ ਕੇ ਜਾਈਏ। ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ, ਇਹੀ ਕਹਿੰਦੇ ਆ, ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਚੜ੍ਹਦਾ ਥੋੜਾ ਜਿਹਾ ਤਾਂ ਦੇਖ ਲਿਆ, ਥੋੜਾ ਜਿਹਾ ਹੋਰ ਦੇਖ ਲੈਣ। ਮੈਂ ਕਿਹਾ ਜੀ ਬਜ਼ੁਰਗੋ, ਤੁਸੀਂ ਲੰਬੀਆਂ ਉਮਰਾਂ ਜਿਓ, ਤੁਸੀਂ ਆਸ਼ੀਰਵਾਦ ਰੱਖਿਓ, ਇਹ ਸਾਡਾ ਕੰਮ ਹੈ। ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਅਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ਼ ਭਰ ਦਿੰਦੇ ਆ ਯਾਰ, ਇਹਨਾਂ ਦੇ ਹੱਥ ਨਹੀਂ ਕੰਬਦੇ ਜਦੋਂ ਇਹ ਕਾਗਜ਼ ਭਰਦੇ ਆ। ਇਹ ਲੱਥੋ ਪੱਥ ਹੋਏ ਪਏ ਨੇ, ਖੂਨ ਨਾਲ ਲੱਥੋ ਲੱਥ ਨੇ ਇਹ। ਬਾਈ ਜੀ ਤੁਸੀਂ ਕਰ ਲਓ ਯਾਦ, ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਹੇ ਅਕਾਲੀ ਦਲ ਨੂੰ, ਬਾਬਾ ਨਾਨਕ ਦੀ ਤੱਕੜੀ ਸਮਝ ਕੇ। ਉਹ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ, ਆ ਫਰਕ ਹੈ ਬਸ। ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ। ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ, ਝਾੜੂ ਸਫਾਈ ਕਰਦਾ ਰਹਿੰਦਾ ਮਿੱਤਰਾ, ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜਾਏ ਤੋਲਣ ਜੋਗੀ ਨਹੀਂ ਰਹਿੰਦੀ, ਤੋਲਦੀ ਨਹੀਂ ਫਿਰ ਉਹ ਸਹੀ। ਆਪਣੀ ਤੱਕੜੀ ਸਾਂਭੋ। ਤੇ ਦੂਜੇ ਪਾਸੇ ਖੂਨੀ ਪੰਜਾ, ਸਾਡੇ ਗੁਰਧਾਮਾਂ ਤੇ ਹਮਲੇ ਕੀਤੇ, ਉਹਨਾਂ ਨੇ ਲੁੱਟਿਆ, ਉਹਨਾਂ ਨੇ ਕੁੱਟਿਆ, ਭ੍ਰਿਸ਼ਟਾਚਾਰ। ਤੇ ਉੱਤੋਂ ਆ ਹੁਣ ਜਿਹੜਾ ਕੱਲ ਪਰਸੋਂ ਦਾ ਵਿਵਾਦ ਹੋਇਆ ਵੀਰੋ, ਗੱਲਾਂ ਮੈਂ ਦੁਹਰਾ ਵੀ ਨਹੀਂ ਸਕਦਾ।
ਜਿਹੜੀਆਂ ਉਹਨਾਂ ਦੇ ਪ੍ਰਧਾਨ ਨੇ ਬੋਲੀਆਂ ਨੇ ਦਬੇ ਕੁਚਲੇ ਲੋਕਾਂ ਬਾਰੇ, ਗਰੀਬਾਂ ਬਾਰੇ। ਅਸੀਂ ਕੰਮੀਆਂ ਦੇ ਵਿਹੜੇ ਦੀ ਗੱਲ ਕਰਦੇ ਹਾਂ ਕਿ ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅਸੀਂ ਕੰਮੀਆਂ ਦੇ ਵਿਹੜੇ ਸੂਰਜ ਚੜਾਉਣ ਦੀ ਗੱਲ ਕਰਦੇ ਹਾਂ ਤੇ ਉਹ ਸਾਡੇ ਰੰਗ ਪਰਖਦੇ ਆ। ਉਹ ਕਹਿੰਦੇ ਇਹ ਤਾਂ ਗਰੀਬ ਨੇ, ਦੇਖ ਲਓ ਅਸੀਂ ਕਿੱਥੋਂ ਚੱਕ ਕੇ ਕੀ, ਫਿਰ ਮਾਫੀਆਂ ਮੰਗਣੀਆਂ ਪੈ ਰਹੀਆਂ ਨੇ, ਕਿਉਂਕਿ ਮਾਨਸਿਕਤਾ ਇਦਾਂ ਦੀ ਹੈ ਵੀਰੋ, ਇਹ ਮਾਨਸਿਕਤਾ ਇਦਾਂ ਦੀ ਹੈ ਇਹਨਾਂ ਦੀ। ਸੋ ਇਹਨਾਂ ਨੂੰ ਕੋਈ ਇਹਨਾਂ ਦਾ ਦਰਦ ਨਹੀਂ, ਕੋਈ ਇਹਨਾਂ ਦਾ ਲੋਕਾਂ ਨਾਲ ਪਿਆਰ ਨਹੀਂ, ਪੱਥਰ ਦਿਲ ਇਹ ਹੋ ਗਏ ਨੇ। ਝਾੜੂ ਦਾ ਚੋਣ ਨਿਸ਼ਾਨ ਹੈ, ਤੀਜੇ ਨੰਬਰ ਤੇ ਬਟਨ ਹੈ ਔਰ 11 ਤਰੀਕ ਨੂੰ ਫੋਟੋ ਵੀ ਲੱਗੀ ਹੋਊ ਜਗਮੀਤ ਸੰਧੂ ਹੋਰਾਂ ਦੀ, ਨਾਲ ਝਾੜੂ ਦਾ ਚੋਣ ਨਿਸ਼ਾਨ ਵੀ ਹੋਊ। 3 ਤਰੀਕ ਨੂੰ ਬਟਨ ਦੱਬ ਦਿਓ। ਉਸ ਤੋਂ ਬਾਅਦ ਸਾਡਾ ਕੰਮ ਹੈ ਮੰਗ ਪੱਤਰ ਸੰਧੂ ਸਾਹਿਬ ਦਾ ਹੋਊਗਾ, ਮੰਗਾਂ ਤੁਹਾਡੀਆਂ ਹੋਣਗੀਆਂ, ਲਿਖੀਆਂ ਕਾਗਜ਼ ਤੇ ਇਹਨਾਂ ਨੇ ਹੋਣਗੀਆਂ, ਦਸਤਖਤ ਸਾਡੇ ਹੋਇਆ ਕਰਨਗੇ। ਮੈਂ ਤੁਹਾਨੂੰ ਗਾਰੰਟੀ ਦਿੰਦਾ ਕੋਈ ਅਰਜ਼ੀ ਵਾਪਸ ਨਹੀਂ ਜਾਊਗੀ। ਅੱਜ ਇੱਥੋਂ ਲੰਘ ਕੇ ਆਇਆ, ਜੰਡਿਆਲੇ ਵਾਲਾ ਫਾਟਕ ਹੈ, ਅੱਧਾ ਸ਼ਹਿਰ ਪਰਲੇ ਪਾਸੇ, ਅੱਧਾ ਇੱਧਰ ਹੈ। ਕਿਸੇ ਦੀ ਦੁਕਾਨ ਇੱਧਰ ਹੈ, ਕਿਸੇ ਦਾ ਮਕਾਨ ਇੱਧਰ ਹੈ, ਕਿਸੇ ਦੀ ਦੁਕਾਨ ਉੱਧਰ ਹੈ, ਕਿਸੇ ਦਾ ਮਕਾਨ ਉੱਧਰ ਹੈ। ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ। ਸੋ ਵੀਰੋ, ਬਹੁਤ ਸਾਰੇ ਸ਼ਹਿਰਾਂ ਦੀ ਇਹ ਪ੍ਰੋਬਲਮ ਹੈ। ਅਸੀਂ ਇਹ ਸਾਰਾ ਫੈਸਲਾ ਕਰ ਲਿਆ, ਬਜਟ ਅਲੱਗ ਤੋਂ ਰੱਖ ਲਿਆ। ਆਹ ਤੁਹਾਡਾ ਜਿਹੜਾ ਓਵਰਬ੍ਰਿਜ ਹੈ ਇਹ ਬਣਾ ਦਿਆਂਗੇ, ਇਹ ਜਲਦੀ ਬਣ ਜੂਗਾ। ਇਹ ਸਾਡਾ ਪ੍ਰਾਇੋਰਟੀ ਤੇ ਕੰਮ ਹੈ, ਪਹਿਲਾਂ ਤੋਂ ਲਿਸਟ ਦੇ ਵਿੱਚ ਹੈ, ਇਹ ਪਹਿਲਾਂ ਤੋਂ ਲਿਸਟ ਦੇ ਵਿੱਚ ਹੈ। ਕੁੜੀਆਂ ਦੇ ਕਾਲਜ ਦੀ ਘਾਟ ਹੈ, ਕਿਉਂਕਿ ਬੱਚੀਆਂ ਇੱਥੋਂ ਦੂਰ ਜਾਂਦੀਆਂ ਨੇ ਪੜ੍ਹਨ। ਕਈ ਵਾਰੀ ਮਾਪੇ ਹੁਸ਼ਿਆਰ ਬੱਚਿਆਂ ਨੂੰ, ਇੰਟੈਲੀਜੈਂਟ ਬੱਚਿਆਂ ਨੂੰ ਪੜ੍ਹਨੋਂ ਹਟਾ ਲੈਂਦੇ ਨੇ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਜ਼ਮਾਨਾ ਮਾੜਾ, ਜਾਣ ਦੇ ਸਾਧਨ ਹੈ ਨਹੀਂ। ਸੋ ਵੀਰੋ, Tarn Taran ਦੇ ਵਿੱਚ ਕੁੜੀਆਂ ਦੇ ਕਾਲਜ ਦੀ ਮੇਰੇ ਕੋਲ ਪਹਿਲਾਂ ਵੀ ਆਈ ਅਰਜੀ ਤੇ ਅਸੀਂ ਉਹਦੇ ਵਾਸਤੇ ਜਗ੍ਹਾ ਦੇਖ ਰਹੇ ਹਾਂ। ਬੜੀ ਜਲਦੀ ਤੁਹਾਨੂੰ ਇਹ ਖੁਸ਼ਖਬਰੀ ਵੀ ਦੇਵਾਂਗੇ, ਕਿਉਂਕਿ ਪੜ੍ਹਾਈ ਵਾਲੇ ਮਾਮਲੇ 'ਚ Aam Aadmi Party ਪ੍ਰਾਇੋਰਟੀ ਤੇ ਹੈ। ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਜੋ ਕਾਇਆ ਪਲਟ ਕੀਤੀ, ਉੱਥੇ ਸਕੂਲ ਬਣਾ ਕੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਸਰਕਾਰੀ ਸਕੂਲਾਂ 'ਚ ਬੱਚੇ ਲਾਤੇ। ਤੇ ਵੀਰੋ, ਜਦੋਂ ਦੀ ਬੀਜੇਪੀ ਆਈ ਹੈ ਦਿੱਲੀ 'ਚ, ਸਾਰੀਆਂ ਸਕੀਮਾਂ, ਆਮ ਆਦਮੀ ਕਲੀਨਿਕ ਬੰਦ, ਜਿਹੜੇ ਸਰਕਾਰੀ ਸਕੂਲਾਂ 'ਚ ਫੀਸਾਂ ਸ਼ੁਰੂ ਹੋ ਗਈਆਂ। ਹੁਣ ਲੋਕ ਦਿੱਲੀ ਤੇ ਕਹੀ ਜਾਂਦੇ ਨੇ ਆਹ ਕੀ ਕਰ ਲਿਆ ਯਾਰ, ਆਹ ਪੰਗਾ ਕਿੱਥੋਂ ਲੈ ਲਿਆ। ਸੋ ਵੀਰੋ, ਇਹ ਤਾਂ ਪੱਥਰ ਦਿਲ ਨੇ, ਇਹਨਾਂ ਨੇ ਕੋਈ ਤੁਹਾਡੇ ਨਾਲ ਕੋਈ ਰਹਿਮ ਨਹੀਂ ਕਰਨਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ 3 ਨੰਬਰ ਬਟਨ ਹੈ, 11 ਤਰੀਕ ਹੈ ਤੇ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਘੋਗਾ ਚਿੱਤ ਹੋ ਜਾਊਗਾ ਇਹਨਾਂ ਦਾ, ਤੇ ਬਸ ਬਾਕੀ ਫਾਰਮੈਲਿਟੀ ਜੀ ਰਹਿ ਜਾਊਗੀ, ਬਾਕੀ 14 ਨੂੰ ਹੋ ਜਾਊਗੀ। ਮੈਂ ਲਗਭਗ 30 ਪਿੰਡਾਂ 'ਚ ਪਿਛਲੇ 2 ਦਿਨਾਂ 'ਚ ਗਿਆ। ਮੈਂ ਨੌਸ਼ਹਿਰਾ ਡਾਲਾ ਗਿਆ, ਮੈਂ ਰਸੂਲਪੁਰ ਗਿਆ, ਚੀਮੇ ਗਿਆ, ਮੈਂ ਛੀਨੇ ਗਿਆ, ਮੈਂ ਸਾਰੇ ਪਿੰਡਾਂ ਦੇ ਵਿੱਚ ਆਂਦਾ ਜਿਹੜੇ ਨਾਲ ਦੁਆਲੇ ਪਿੰਡ ਨੇ ਜਿਹੜੇ, ਮੈਂ ਉਹਨਾਂ 'ਚ ਗਿਆ। ਮੈਂ ਗੱਗੋ ਬੂਹਾ ਗਿਆ, ਮੈਂ ਸਾਰੇ ਪਿੰਡਾਂ 'ਚ ਗਿਆ, ਝਬਾਲ ਦੇ ਪਿੰਡਾਂ 'ਚ ਗਿਆ। ਮੈਂ ਹਰੇਕ ਪਿੰਡ ਜਾ ਕੇ ਪੁੱਛਿਆ ਹਰੇਕ ਪਿੰਡ ਨੇ ਐਂ ਜਵਾਬ ਦਿੱਤਾ ਹੈ, ਨਾ ਜੀ। ਹੋ ਸਕਦਾ ਤੁਸੀਂ ਤਰਨ ਤਾਰਨ ਵਾਲੇ ਰਿਕਾਰਡ ਤੋੜ ਦੋ। ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ, ਤੁਹਾਡੇ ਆ ਗਲੀਆਂ ਚੌਂਕਾਂ 'ਚ ਕੋਈ ਮੁੱਖ ਮੰਤਰੀ ਆਇਆ? ਨਹੀਂ। ਤੁਹਾਡਾ ਵੀ ਐਂ ਹੈ, ਐਂ ਹੈ ਬਸ। ਇਹ ਨਹੀਂ ਆਉਂਦੇ ਜੀ। ਉਹ ਕਹੇ ਇੱਕ ਮੈਨੂੰ ਕਹਿੰਦਾ, ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ, ਤੁਸੀਂ ਜਿੱਤਣ ਦੀ ਗੱਲ ਕਰਦੇ ਹੋ ਇਹ। ਸੋ ਇਹ ਲੋਕ ਲਾਵਾਰਸ ਛੱਡੇ ਹੋਏ ਆ ਇਹਨਾਂ ਨੇ। ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ, ਕਦੇ ਇੱਧਰ ਨੂੰ ਲੈ ਗਏ, ਕਦੇ ਇੱਧਰ ਨੂੰ ਲੈ ਗਏ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ, ਮੈਨੂੰ ਪਤਾ ਲੱਗਿਆ ਪੈਸੇ ਦੇਣਗੇ, ਕਹਿੰਦੇ ਵੀ ਪੈਸੇ ਦੇਣਗੇ, ਪੈਸੇ ਬਹੁਤ ਆ ਇਹਨਾਂ ਕੋਲੇ, ਕਹਿੰਦੇ ਵੀ ਪੈਸੇ ਵੰਡਣਗੇ ਆ ਦੋ ਤਿੰਨ ਰਾਤਾਂ 'ਚ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਤਰਨ ਤਾਰਨ ਵਾਲਿਓ, ਪਿੰਡਾਂ ਤੋਂ ਵੀ ਆਏ ਹੋਏ ਹੋ, ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਨਾ ਨਾ ਕਰਿਓ, ਲੈ ਲਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਓਏ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ। ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ 100 ਦਾ ਨੋਟ ਉਹੀ ਆ, ਓਏ ਕੋਨੇ ਤੇ ਹਲਦੀ ਜਿਹੀ ਲੱਗੀ ਹੋਈ ਆ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ, ਉਹੀ ਆ ਓਏ, ਉਹੀ ਪੈਸੇ ਆ ਜਾਣਗੇ ਵਾਪਸ। ਓਏ ਇਹਨਾਂ ਤੋਂ ਬਸ ਐ ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ 11 ਤਰੀਕ ਨੂੰ 3 ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਵੀ, ਬਹੁਤ ਸਮਝਦਾਰ ਇਲਾਕਾ ਹੈ। ਫਿਰ ਤਰਨ ਤਾਰਨ ਵਾਲਿਓ, ਤੁਹਾਡੇ ਵੱਲੋਂ ਮੈਂ ਸਮਝਾਂ ਫਿਰ ਵੀ ਬੋਲੇ ਸੋ ਨਿਹਾਲ।